ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Raw Talks Official ਤੇ ਤੁਹਾਡਾ ਸਵਾਗਤ ਹੈ। ਆਪਾਂ ਗੱਲ ਕਰ ਰਹੇ ਹਾਂ ਕਰਮਾਂ ਦੀ, ਆਪਾਂ ਸਿੱਖ ਰਹੇ ਹਾਂ ਕਰਮਾਂ ਨੂੰ, ਕੀ ਹੁੰਦੇ ਆ ਕਰਮ, ਕਿਵੇਂ ਬਣਦੇ ਆ ਕਰਮ, ਜੋ ਵੀ ਕਰਮਾਂ ਨਾਲ ਰਿਲੇਟਡ ਚੀਜ਼ਾਂ ਆਪਾਂ ਸਿੱਖਣ ਦੀ ਕੋਸ਼ਿਸ਼ ਕਰ ਰਹੇ ਹਾਂ। ਇਸੇ ਸੀਰੀਜ਼ ਦੇ ਵਿੱਚ ਇੱਕ ਦੋਸਤ ਨੇ ਮੈਨੂੰ ਸਵਾਲ ਕੀਤਾ, ਉਹਨੇ ਮੈਨੂੰ ਇੱਕ ਸਿਨੈਰੀਓ ਦਿੱਤਾ। ਸਿਨੈਰੀਓ ਸੀਗਾ ਕਿ ਕੋਈ ਬੰਦਾ ਹੈ ਜੋ ਬਹੁਤ ਹੀ ਸੇਫ ਡਰਾਈਵਿੰਗ ਕਰਦਾ ਹੈ, ਸਪੀਡ ਲਿਮਿਟਸ ਫੋਲੋ ਕਰਦਾ ਹੈ, ਟ੍ਰੈਫਿਕ ਰੂਲਸ ਫੋਲੋ ਕਰਦਾ ਹੈ, ਆਪਣੀ ਸਾਈਡ ਤੇ ਡਰਾਈਵ ਕਰਦਾ ਹੈ, ਹਰ ਉਹ ਚੀਜ਼ ਜਿਹੜੀ ਇੱਕ ਸੇਫ ਡਰਾਈਵਿੰਗ ਜਿਸ ਨੂੰ ਆਪਾਂ ਕਹਿੰਦੇ ਆ ਉਹ ਫੋਲੋ ਕਰਦਾ ਹੈ। ਤੇ ਜੇ ਉਸ ਬੰਦੇ ਦੀ ਆਮ ਜ਼ਿੰਦਗੀ ਨੂੰ ਆਬਜ਼ਰਵ ਕਰੀਏ ਤਾਂ ਉਹ ਇੱਕ ਚੰਗਾ ਇਨਸਾਨ ਹੈ, ਚੰਗੇ ਕਰਮ ਕਰਦਾ ਹੈ, ਆਪਣੀ ਨਜ਼ਰ ਦੇ ਵਿੱਚ ਜੋ ਚੰਗੇ ਆ, ਜੋ ਆਪਾਂ ਨੂੰ ਪਤਾ ਚੱਲਦੇ ਆ ਉਸ ਬੰਦੇ ਨਾਲ ਇੰਟਰੈਕਟ ਕਰਕੇ ਆ, ਜੋ ਵੀ ਸੁਣਦੇ ਆ ਆਪਾਂ ਉਸ ਬਾਰੇ, ਉਹਦੇ ਵਿੱਚ ਉਸ ਬੰਦੇ ਨੇ ਕਦੇ ਕਿਸੇ ਦਾ ਬੁਰਾ ਨਹੀਂ ਕੀਤਾ, ਸਭ ਕੁਝ ਅੱਛਾ ਹੈ ਉਸ ਦੀ ਜ਼ਿੰਦਗੀ ਦੇ ਵਿੱਚ। ਅਚਾਨਕ ਕੀ ਹੁੰਦਾ ਹੈ ਕਿ ਇੱਕ ਦਿਨ ਉਹ ਬੰਦਾ ਜਾ ਰਿਹਾ ਹੁੰਦਾ ਕਿਤੇ, ਡਰਾਈਵ ਕਰ ਰਿਹਾ ਹੁੰਦਾ ਆਪਣੀ ਕਾਰ, ਤੇ ਕੋਈ ਓਵਰ ਸਪੀਡ ਟਰੱਕ ਆਉਂਦਾ ਤੇ ਉਸ ਨੂੰ ਟੱਕਰ ਮਾਰ ਕੇ ਚਲਾ ਜਾਂਦਾ ਹੈ, ਜਿਸ ਦੇ ਵਿੱਚ ਉਸ ਬੰਦੇ ਦੀ ਡੈਥ ਹੋ ਜਾਂਦੀ ਹੈ। ਹੁਣ ਮੇਰੇ ਲਈ ਸਵਾਲ ਇਹ ਸੀ ਕਿ ਉਸ ਬੰਦੇ ਨੇ ਤਾਂ ਸਭ ਕੁਝ ਚੰਗਾ ਕੀਤਾ ਸੀ, ਉਸ ਬੰਦੇ ਨੇ ਜਿਹੜੇ ਆਪਣੇ ਕਿਰਿਆਮਾਨ ਕਰਮ ਆਪਾਂ ਗੱਲ ਕੀਤੀ ਸੀ ਉਹ ਤਾਂ ਉਹ ਸਾਰੇ ਚੰਗੇ ਕਰ ਰਿਹਾ ਸੀ, ਸਭ ਕੁਝ ਚੰਗਾ ਸੀ, ਫਿਰ ਵੀ ਉਸ ਬੰਦੇ ਨੂੰ ਇਸ ਤਰ੍ਹਾਂ ਦਾ ਫੇਟ ਕਿਉਂ ਮਿਲਿਆ, ਇਸ ਤਰ੍ਹਾਂ ਉਸ ਦੀ ਡੈਥ ਕਿਉਂ ਹੋਈ, ਕੋਈ ਓਵਰ ਸਪੀਡ ਟਰੱਕ? ਤਾਂ ਇੱਥੇ ਤੁਸੀਂ ਕਿਸ ਦੀ ਗਲਤੀ ਮੰਨੋਗੇ ਕਿ ਉਸ ਬੰਦੇ ਦੀ ਗਲਤੀ ਜੋ ਚੰਗੇ ਕਰਮ ਕਰ ਰਿਹਾ ਸੀ ਜਾਂ ਉਹ ਟਰੱਕ ਵਾਲੇ ਦੀ ਗਲਤੀ ਸੀ? ਅਗਰ ਤੁਹਾਡੇ ਕੋਲ ਕਰਮਾਂ ਦੇ ਕਨਸੈਪਟ ਨੂੰ ਰਿਲੇਟ ਕਰਕੇ ਇਸ ਦਾ ਕੋਈ ਆਨਸਰ ਹੈ ਤਾਂ ਤੁਸੀਂ ਜ਼ਰੂਰ ਸ਼ੇਅਰ ਕਰਿਓ। I'll share my answer in the next video. So stay tuned. Thank you.